ਆੜਾ ਆਉਂਦਾ ਇੱਥੇ ਜੋ ਹੁੰਦਾ।
ਹੂੰ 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 ਹੂੰ। ਆੜੀ ਆੜਾ ਆੜਤ।
ਐੜੇ ਦਾ ਜੇ ਕਰਾਇਆ, ਆੜਾ ਨਹੀਂ ਹੈਗਾ।
ਐੜਾ ਐੜਾ ਹੈ, ਐੜਾ।
ਐੜਾ ਗਾ।
ਕੁਆਲੀਫਿਕੇਸ਼ਨ ਕੀ ਦੱਸੀ ਤੁਸੀਂ ਜੀ?
MSc geography.
MSc geography, ਕਿਹੜੀ ਜਗ੍ਹਾ ਤੋਂ?
ਕੁਰੂਕਸ਼ੇਤਰਾ ਤੋਂ।
ਕੁਰੂਕਸ਼ੇਤਰਾ ਤੋਂ। ਫਿਰ ਨੌਕਰੀ ਨੂਕਰੀ ਦਾ ਅੱਗੇ ਬਣਾਇਆ ਨਹੀਂ ਕੋਈ?
ਮੈਂ ਤਾਂ ਰਿਟਾਇਰ ਹਾਂ।
ਰਿਟਾਇਰ ਆ।
ਕਿਹੜੇ ਵਿਭਾਗ 'ਚ ਨੌਕਰੀ ਕਰੀ ਹੈ ਜੀ? ਕਿਹੜੇ ਵਿਭਾਗ 'ਚ?
ਮੈਂ ਮਾਸਟਰ ਸੀਗਾ, ਟੀਚਰ ਸੀ।
ਤੇ ਪੈਨਸ਼ਨ ਲੱਗੀ ਹੈ ਜੀ?
ਹਾਂ।
ਤੇ ਫਿਰ ਇਹ ਕੰਮ ਜੱਦੀ ਪੁਸ਼ਤੀ ਹੈ?
ਇਹ ਤਾਂ ਮੇਰਾ ਨਿੱਜੀ ਕੰਮ ਆ, ਕੁਸ਼ਤੀ ਦਾ ਕੰਮ।
ਇੱਕ ਸਕੂਨ ਵਾਸਤੇ
ਹਾਂ ਹਾਂ, ਵਧੀਆ ਟਾਈਮ ਪਾਸ।
ਲੋਕਾਂ ਨਾਲ ਮਿਲ।
ਪੜ੍ਹਾਈ ਕਰਦੇ ਹੋ।
ਅੱਗੇ ਵਾਸਤੇ ਨਾ ਜੇਕਰ ਆਪਣੇ ਪੰਜਾਬ ਦੇ ਵਿੱਚੋਂ ਕੋਈ ਇੰਟਰਵਿਊ ਲੈਣ ਲੱਗ ਜੇ, 100 ਦੇ ਵਿੱਚੋਂ 99 ਮੁੰਡੇ ਪਾਸ ਹੋਣਗੇ ਜੀ। ਆਹ ਪੁੱਛ ਲਓ,
ਬੁੱਕ ਕਿਹੜੀ ਹੈ ਜੀ ਇਹ?
ਡਿਕਸ਼ਨਰੀ ਹੈ ਤਾਂ
ਡਿਕਸ਼ਨਰੀ
ਡਿਕਸ਼ਨਰੀ ਹੈ ਇਹ।
ਇਹਦਾ ਡਿਕਸ਼ਨਰੀ ਹੈ।
ਐੜਾ ਸ਼ਬਦ ਹੋਊਗਾ ਚੌਵੀ ਦੇ।
ਐਮਐਸਸੀ ਫਿਰ ਜੀਓਗ੍ਰਾਫੀ ਮੰਨ ਲਓ ਮਗਰ ਕੋਈ ਹੈਗਾ ਸੀ ਆਪਣੇ ਆਪਾਂ ਨੂੰ ਗਾਈਡ ਕਰਨ ਵਾਲਾ ਬੰਦਾ?
ਤੁਹਾਡੇ ਪਿੰਡ ਨਾਨਕੇ ਆ ਮੇਰੇ ਟੀਚਰ ਦੇ।
ਫਾਫੜੇ ਭਾਈਏ।
ਹਾਂ, ਮਿਸਤਰੀਆਂ ਦਾ ਮੁੰਡਾ ਸੀ।
ਕਿੰਨਾ ਦੇ ਜੀ?
ਕਿੰਨਾ ਦੀ ਜੀ?
ਆਏ ਨਾ ਤਾਂ ਮੈਂ ਉਹਨਾਂ ਨੂੰ ਜਾਣਦਾ ਨਹੀਂ।
ਅੱਛਾ,
ਆਹ ਜਦੋਂ ਆਪਾਂ ਇੱਧਰ ਸੜਕ ਤੇ ਇੱਧਰਲੇ ਪਾਸੇ ਪਿੰਡ ਦੇ ਇੱਥੇ ਘਰ ਆ ਉਹਨਾਂ ਦਾ।
ਆਰੇ ਵਾਲੀ ਸਾਈਡ ਕਲੈਰੀ ਵਾਲਾ ਰਾਹ ਜਾਂਦਾ ਇੱਕ ਤਾਂ ਜੀ।
ਬੱਸ ਤੁਹਾਡੇ ਪਿੰਡ ਨੂੰ ਕਵਰ ਕਰਦੀ ਹੈ ਜਿਹੜੀ ਸੜਕ, ਇੱਧਰਲੇ ਪਾਸੇ ਸੜਕ ਹੈ ਜਿਹੜੀ
ਉਹ ਤੇ ਆ ਗਿਆ
ਉਹ ਹਾਂ।
ਮਿਸਤਰੀਆਂ ਦੇ ਘਰ ਨੇ।
ਮੇਰੇ ਬਾਪ ਨੇ ਤਾਂ ਮੈਨੂੰ ਪਾਲੀ ਲਾਤਾ ਸੀ, ਮੇਰੀ ਭੈਣਾਂ ਦਾ ਵਿਆਹ ਚਾਚੀ ਤੋਂ ਬਾਅਦ ਉਹਨੇ ਕਰਾਈ ਹੋਈ, ਆਪਦੇ ਘਰੇ ਰੱਖ ਕੇ 10 ਸਾਲ ਪਾਲ ਕੇ।
ਮਿਸਤਰੀਆਂ ਦਾ। ਅੱਛਾ, ਬੱਚੇ ਬੁੱਚੇ ਬਾਬਾ ਜੀ
ਦੋ ਬੇਟੇ ਆ, ਇੱਕ ਬੇਟੀ ਆ।
ਪੜ੍ਹੇ ਹੋਏ ਆ? ਵਧੀਆ, ਠੀਕ ਹੈ, ਸੈੱਟ ਨੇ।
ਵਧੀਆ ਜਮਾ।
ਨਾ ਪਤਾ ਹੀ ਨਹੀਂ ਸੀਗਾ। ਇਹ ਕੰਮ ਸਕੂਨ ਲਈ ਕਰਦੇ ਹੋ ਨਾ
ਇਹ ਕੰਮ
ਇਹਦਾ ਕੰਮ ਯਾਰ ਮੇਰਾ ਜਿਹੜਾ ਕਿੱਤਾ, ਮੈਂ ਤਾਂ ਮੇਰੇ ਦਾਦੇ ਵਾਲਾ ਪੱਥਰ ਚੱਕਿਆ ਗਾ।
ਆਪਦੇ?
ਆਹ ਵਾਲਾ
ਅੱਛਾ ਜੀ, ਇਹ ਤੁਹਾਡੇ ਦਾਦਾ ਜੀ ਦਾ ਪੱਥਰ ਹੈ?
ਹਾਂ, ਹੱਥ ਪਾਈ ਵੀ ਅੱਜ ਕੱਲ੍ਹ ਇਹੀ ਜਿਹੀ ਮਿਲਦੀ ਨਹੀਂ।
ਮਿਲਦੀ ਨਹੀਂ ਆ ਤਾਂ ਹਨਾ, ਫਰਕ ਹੈ
ਇਹ ਅੱਜ ਦੇ ਨੌਜਵਾਨਾਂ ਨੂੰ ਮੈਸੇਜ ਵੀ ਹੈ ਜੀ।
ਵੀ ਕਿੱਤਾ ਇੱਕ ਮੰਨ ਲਓ ਕੋਈ ਵੀ ਕਰ ਸਕਦਾ।
ਆਪ ਦਾ ਕਿੱਤਾ ਹੈਗਾ, ਆਪ ਦਾ ਕਿੱਤਾ ਨਹੀਂ ਛੱਡਿਆ ਹੈਗਾ, ਨਾਲੇ ਨੌਕਰੀ ਕਰੀ ਹੈ, ਨਾਲੇ ਪੈਨਸ਼ਨ ਆਉਂਦੀ ਹੈ।
ਨੌਕਰੀ ਕਰੀ ਹੈ। ਟੀਚਰ ਦੀ ਜੋਬ ਫਿਰ ਤੁਸੀਂ ਕਿੱਥੇ ਕਿਹੜੇ ਆਹ ਮੂਸੇ ਸਕੂਲ ਚੋਂ ਰਿਟਾਇਰ ਹੋਏ ਹੋ?
ਮੈਂ ਮੂਸੇ ਸਕੂਲ ਤੋਂ ਰਿਟਾਇਰ ਹੋਇਆ,
ਕਿਹੜੇ ਕਿਹੜੇ ਸਾਲ ਚੋਂ ਜੀ?
ਮੂਸੇ ਵਾਲੇ ਪਿੰਡ ਜੀ।
3 ਸਾਲ ਹੀ ਹੋਏ ਆ।
ਅੱਛਾ, 3 ਕੁ ਸਾਲ ਹੀ ਹੋਏ ਆ। ਯਾਰ ਕਮਾਲ ਆ ਹਨਾ, ਇਹ ਵੀ ਇੱਕ ਸਕੂਨ ਹੈ।
ਬਹੁਤ ਵਧੀਆ ਮੈਸੇਜ ਹੈ ਜੀ। ਬੁੱਕਸ ਵਗੈਰਾ ਹੋਰ ਵੀ ਪੜ੍ਹਦੇ ਹੋ ਜੀ?
ਇੰਗਲਿਸ਼ ਦਾ ਕੋਈ ਵੀ ਚੀਜ਼ ਲੈ ਆਇਓ ਮੇਰੇ ਕੋਲ, ਕੋਈ ਵੀ ਚੀਜ਼। ਹੁਣ ਤੁਸੀਂ ਹੋ ਇੱਕ ਆਹ ਸਮਝ ਲਓ, ਇੱਕ ਕੁਤੁਬ ਮੀਨਾਰ ਆ, ਠੀਕ ਆ?
ਠੀਕ ਹੈ ਜੀ।
ਇਸ ਦਾ ਜਿਹੜਾ ਉਤਲਾ ਅਰਧ ਵਿਆਸ ਆ ਉਹ ਆ 7 ਫੁੱਟ, ਤੇ ਜਿਹੜਾ ਥੱਲੜਾ ਅਰਧ ਵਿਆਸ ਹੈਗਾ ਉਹ ਆ 35 ਫੁੱਟ। ਜੇਕਰ ਇਸ ਦੀ ਉਚਾਈ 786 ਫੁੱਟ ਹੋਵੇ ਤਾਂ ਇਹਨੂੰ ਭਰਨ ਵਾਸਤੇ ਕਿੰਨੇ ਕਿਲੋ ਮਿੱਟੀ ਨਿਕਲੂਗੀ? ਆ ਜਿਹੜਾ ਮਰਜ਼ੀ ਤੁਹਾਡੇ ਜ਼ਿਲ੍ਹੇ ਚੋਂ ਕੱਢ ਲਿਆ।
ਲੈ ਤੁਹਾਨੂੰ ਦਿਖਾ ਦਿੰਦੇ।
ਆ ਜਾ ਆ ਜਾ,
ਲਓ ਵੀ ਚੈਲੰਜ ਹੈ। ਦੁਬਾਰੇ ਦੁਬਾਰੇ ਸਮਝਾ ਦਿਓ ਜੀ, ਉੱਚੀ ਬੋਲ ਕੇ ਮਾੜਾ ਜਿਹਾ, ਇਹਨੂੰ
ਚੱਲ,
ਉੱਚੀ ਬੋਲ ਦੋ, ਸਮਝਾ ਦੋ, ਉੱਚੀ ਬੋਲ ਦਿਓ।
ਹੱਲ ਕਰਨਾ ਹੈ। ਆਹ ਮੈਨੂੰ ਫੜਾ ਦਿਓ, ਇਹ ਮਾੜਾ ਐ ਟੇਢਾ। ਹੁਣ ਦੱਸੋ, ਹਾਂਜੀ ਕਿਵੇਂ ਹੈ?
ਜੇਕਰ ਕੁਤੁਬ ਮੀਨਾਰ ਦੀ ਉਚਾਈ 786 ਫੁੱਟ ਹੋਵੇ ਅਤੇ ਉਸ ਦਾ ਥੱਲੜਾ ਅਰਧ ਵਿਆਸ 35 ਫੁੱਟ ਅਤੇ ਉਤਲਾ ਅਰਧ ਵਿਆਸ 7 ਫੁੱਟ ਹੋਵੇ ਤਾਂ ਇਸ ਨੂੰ ਭਰਨ ਵਾਸਤੇ ਕਿੰਨੇ ਕਿਲੋ ਮਿੱਟੀ ਦੀ ਜ਼ਰੂਰਤ ਪਊ?
ਅੱਛਾ ਜੀ, ਠੀਕ ਹੈ ਜੀ, ਬਸ ਠੀਕ ਹੈ। ਲਓ ਜੀ, ਸਵਾਲ ਦਾ ਜਵਾਬ ਦੇ ਦਿਓ, ਹੱਲ ਕਰ ਲਿਓ। ਮਾਸਟਰ ਨੇ ਸਵਾਲ ਪਾਇਆ। ਇਹ ਮਾਸਟਰ ਰਿਟਾਇਰ ਨੇਗੇ, ਮੂਸੇ ਪਿੰਡ ਇਹਨਾਂ ਨੇ ਟੀਚਰ ਦੀ ਡਿਊਟੀ ਜਿਹੜੀ ਕੀਤੀ ਹੈ। MSc geography ਕਰੀ ਹੈ, ਕਿਤਾਬਾਂ ਪੜ੍ਹਦੇ ਹੈ। ਸੋ ਇਹ ਇਹਨਾਂ ਦਾ ਕਿੱਤਾ ਸੀ। ਆਹ ਪੱਥਰ ਇਹਨਾਂ ਦੇ ਦਾਦਾ ਜੀ ਦਾ ਸੀਗਾ ਤੇ ਸਾਰੀ ਲਿਖਤ ਇੰਗਲਿਸ਼ ਦੇ ਵਿੱਚ ਕਰਦੇ ਆ।
ਸਾਰੀ ਲਿਖਤ ਵੀ ਇੰਗਲਿਸ਼ ਚ ਕਰਦੇ ਆ।
ਕੋਈ ਮਰਜ਼ੀ ਬੁੱਕ ਲਿਆਓ, ਤੁਹਾਨੂੰ ਅੰਗਰੇਜ਼ੀ ਜਿਵੇਂ ਆਪਾਂ ਕਹਿੰਦੇ ਵੀ ਚਰੀ ਵਾਂਗੂ ਪੜ੍ਹ ਦਿਖਾਈ ਦੇਣਗੇ। ਇੱਕ ਟੀਚਰ ਨੇ, ਇੱਕ ਟੀਚਰ ਦਾ ਰੁਤਬਾ ਕੀ ਹੁੰਦਾ ਹੈ। ਦੂਜੀ ਗੱਲ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹ ਇੱਕ ਸੁਨੇਹਾ ਹੈਗਾ, ਜਿਹੜੇ ਆਪਣੇ ਕੰਮ ਦੀ ਸ਼ਰਮ ਮੰਨਦੇ ਆ।
ਦੱਸ ਵੀ ਦਿੰਦਾ ਮੈਂ।
ਸੋ ਤੁਹਾਡੇ ਸਾਹਮਣੇ ਰਿਟਾਇਰ ਅਧਿਆਪਕ ਬੈਠੇ ਆ, MSc geography, ਮੂਸੇ ਪਿੰਡ ਇਹਨਾਂ ਨੇ ਬੱਚੇ ਪੜ੍ਹਾਏ ਆ, ਸਕੂਲ ਦੇ ਵਿੱਚ ਡਿਊਟੀ ਕੀਤੀ ਹੈ।
ਆ ਤੁਹਾਡੀ ਲਿਖਤ ਹੈ, ਤੁਹਾਡੀ ਹੈ ਇਹ ਲਿਖਤ।
3 ਕੁ ਮਹੀਨੇ ਹੋਏ ਨੇ ਰਿਟਾਇਰ ਹੋਏ ਨੂੰ, ਤੇ
4,50,28,360 ਕਰੋੜ।
ਇਹ ਕੀ ਹੈ ਜੀ?
ਆਪਣਾ ਜੱਦੀ ਪੁਸ਼ਤੀ ਕੰਮ ਜਿਹੜਾ ਹੁਣ ਚਲਾ ਰਹੇ ਆ।
ਅੱਛਾ ਅੱਛਾ, ਉਹ ਤੁਸੀਂ ਲਾ ਰੱਖਿਆ ਸੀ।
ਤਾਂ ਅਸੀਂ ਇੱਥੇ ਆਏ ਸੀ ਤਾਂ ਹੁਣ ਦੱਸਣ ਦੇ ਪਤਾ ਲੱਗਿਆ। ਤਾਂ ਫੇਰ ਜਿਹੜੀ ਇਹ ਵੀਡੀਓ ਬਣਾਉਣ ਦਾ ਮਕਸਦ ਹੈ ਕਿੱਥੇ ਹੈ? ਸਿਟੀ ਥਾਣੇ ਦੇ ਬਾਹਰ ਗਏ ਆ, ਮਾਨਸਾ ਦਾ ਸਿਟੀ ਥਾਣਾ ਹੈਗਾ ਆ, ਬਾਜ਼ਾਰ ਆ ਗਿਆ ਸਾਰਾ। ਤਾਂ ਇੱਥੇ ਬੈਠੇ ਆ ਜੀ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜਾ ਇਹਨਾਂ ਨੇ ਸਵਾਲ ਪਾਇਆ ਤਾਂ ਫਿਰ ਉਹ ਜ਼ਰੂਰ ਹੱਲ ਕਰ ਦਿਓ। ਅੱਜ ਮਾਈਕ ਨਹੀਂ ਸੀ, ਪਤਾ ਨਹੀਂ ਸੀਗਾ ਵੀ ਐਂ ਵੀ ਕੰਮ ਹੋ ਜਾਂਦਾ। ਤੇ ਬਾਕੀ ਹੋਰ ਵੀ ਤੁਹਾਨੂੰ ਕੋਈ ਦਿਖਾਉਣਗੇ। ਇਹ ਕੀ ਚੀਜ਼ ਹੈ ਜੀ?
ਇਹ ਨਾ ਅਖਬਾਰ 'ਚ ਆਇਆ ਸੀ ਮਾਵਾਂ ਠੰਡੀਆਂ ਥਾਵਾਂ,
ਅੱਛਾ ਜੀ, ਆਰਟੀਕਲ ਹੋਊਗਾ ਕੋਈ।
ਤੇ ਮੇਰੇ ਮਨ 'ਚ ਆਇਆ ਆਹ ਇੱਥੋਂ ਤੱਕ ਸੰਖਿਆਵਾਂ ਹੁੰਦੀਆਂ ਆਪਣੇ ਇੰਡੀਆ 'ਚ,
ਇਕਾਈ ਦਹਾਈ ਕਰੀ ਆਈ।
ਇਹ ਚੀਜ਼ ਕੀ ਹੈ ਜੀ?
ਇੱਕ ਤੋਂ ਲੈ ਕੇ ਇਕਾਈ ਤੋਂ ਲੈ ਕੇ ਇੱਥੋਂ ਤੱਕ ਸੰਖਿਆਵਾਂ ਹੁੰਦੀਆਂ ਨੇ।
ਅੱਛਾ, ਇਕਾਈ ਦਾ ਹੀ ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ ਦਿਖਾਇਆ ਜੀ। ਇਹ ਵੱਡੀ ਰਕਮ ਜੋੜਨ ਵਾਸਤੇ ਹਰੇਕ ਬੰਦੇ ਕਰਦਾ ਹੈ, ਹਨਾ? ਉਹ ਹੈ ਜੀ ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, 10,000, Lakh, 10 lakh, crore, 10 crore, ਅਰਬ, 10 ਅਰਬ, ਖਰਬ, 10 ਖਰਬ, ਨੀਲ, 10 ਨੀਲ, ਪਦਮ, ਪਦਮ ਲਿਖਿਆ ਜੀ, 10 ਪਦਮ, ਸੰਖ ਤੇ 10 ਸੰਖ।
10,000 lakh.
ਇੱਥੋਂ ਤੱਕ ਨਿਬੜ ਗਈ ਇਹ ਸੰਖਿਆ ਜੀ। ਇਕਾਈ ਦਾ ਹੀ ਸੈਂਕੜਾ ਜੋ ਵੀ ਆਪਾਂ ਰਕਮ ਨੂੰ ਗਿਣਨ ਵਾਸਤੇ ਵਰਤ ਦਿੰਦੇ ਆ। ਇਹ ਨਾ ਬਤੌਰ ਅਧਿਆਪਕ ਨੇ ਜਿਹੜੇ ਰਿਟਾਇਰ ਹੋਏ ਨੇ, ਇਹਨਾਂ ਨੇ ਲਿਖਿਆ ਹੋਇਆ। ਹੋਰ ਵੀ ਕੁਝ ਹੈਗਾ ਜੀ?
ਇਹ ਮਾਵਾਂ ਠੰਡੀਆਂ ਛਾਵਾਂ ਤੇ ਲੇਖ ਆ।
ਇਹ ਤੁਸੀਂ ਲਿਖਿਆ ਜੀ?
ਹਾਂ।
ਤਾਂ ਇੰਗਲਿਸ਼ ਦੇ ਵਿੱਚ ਮਾਵਾਂ ਠੰਡੀਆਂ ਛਾਵਾਂ ਦਾ ਲੇਖ ਜਿਹੜਾ ਇਹਨਾਂ ਨੇ ਲਿਖਿਆ ਹੋਇਆ, ਦੇਖੋ ਕੈ ਪੇਜਾਂ ਦੇ ਹੈ ਜੀ? ਇੱਕ ਦੀ ਹੈ, 1.5 ਕੁ ਪੇਜ ਦਾ ਜੀ। ਆ ਦੇਖੋ, ਇੰਗਲਿਸ਼ ਦੀ ਰਾਈਟਿੰਗ ਚੈੱਕ ਕਰ ਲਓ।
ਪੈਸੇ ਕਰਦੇ।
ਗੱਲਾਂ ਚੋਂ ਗੱਲ ਕਿਸੇ ਵੀ ਇਨਸਾਨ ਨੂੰ ਅੱਜ ਦੀ ਘੜੀ ਆਪਾਂ ਨਾ ਕੱਪੜਿਆਂ ਤੋਂ ਤੇ ਨਾ ਉਹਨਾਂ ਦੇ ਕੰਮ ਤੋਂ ਆਪਾਂ ਜੱਜ ਜਿਹੜਾ ਨਹੀਂ ਕਰ ਸਕਦੇ। ਤਾਂ ਸਾਹਮਣੇ ਤੁਹਾਡੇ ਅਧਿਆਪਕ ਬੈਠੇ ਆ, ਸਾਨੂੰ ਵੀ ਨਹੀਂ ਪਤਾ ਸੀ, ਤੁਹਾਨੂੰ ਵੀ ਨਹੀਂ ਪਤਾ ਹੋਣਾ, ਕਿਸੇ ਨੂੰ ਨਹੀਂ ਪਤਾ ਹੋਣਾ, ਮਾਨਸਾ ਦੇ ਵਿੱਚ ਨਹੀਂ ਪਤਾ ਹੋਣਾ, ਥਾਣੇ ਵਾਲਿਆਂ ਨੂੰ ਪਤਾ ਹੀ ਤੁਸੀਂ ਅਧਿਆਪਕ ਰਿਟਾਇਰ ਹੋ, ਪਤਾ ਇਹਨਾਂ ਨੂੰ ਪਤਾ, ਬਾਬਾ ਜੀ ਕਹਿੰਦੇ ਨੇ।
ਹਾਂ, ਬਾਬਾ ਜੀ ਕਹਿੰਦੇ ਨੇ।
ਫਿਰ ਕੋਈ ਮਤਲਬ ਕੋਈ ਐਜੂਕੇਸ਼ਨ ਦੇ ਸੰਬੰਧ ਵਿੱਚ ਸਲਾਹ ਵੀ ਲੈ ਕੇ ਆਉਂਦੇ ਹੋਣਗੇ ਵੀ ਬੱਚੇ ਨੂੰ ਕੀ ਕਰਾਈ ਹੈ?
ਜਦੋਂ ਇੰਗਲਿਸ਼ ਵਾਲਾ ਕੋਈ ਅੜ ਜਾਂਦਾ ਜਾਂ ਮੇਰੇ ਕੋਲ।
ਇੰਗਲਿਸ਼ ਦਾ ਕੰਮ ਉਹ ਤੁਹਾਡੇ ਤੋਂ ਕਰਾਉਂਦੇ ਨੇ।
ਅੱਛਾ, ਉੱਥੋਂ ਕਰਾਉਂਦੇ ਆ ਫਿਰ।
ਅੱਛਾ ਜੀ, ਅੰਗਰੇਜ਼ਾਂ ਤੋਂ ਤੰਗ ਹੋ ਇਹਨਾਂ ਦਾ ਨਾ, ਨਾਲੇ ਜੱਜਮੈਂਟ ਨਹੀਂ ਹੁੰਦੀ ਹੈ ਨਾ,
ਦੇਖ ਲਾ ਨਾ।
ਫਿਰ ਮਾਣ ਸਨਮਾਨ ਦਿੰਦੇ ਆ ਜੀ।
ਇੱਥੇ, ਹਾਂ, ਇੱਥੇ ਤਾਂ ਅੱਜ ਤੋਂ 10 ਸਾਲ ਪਹਿਲਾਂ ਸਦਰ ਥਾਣੇ 'ਚ ਸਦਰ ਥਾਣਾ ਹੁੰਦਾ ਸੀ।
ਅੱਛਾ ਜੀ,
ਹਾਂ, ਸਦਰ ਜੀ ਆ, ਨਾਲ ਹੀ ਆ।
ਇੰਗਲਿਸ਼ ਲੈਕਚਰ ਆ ਗਿਆ ਭਾਈ, ਇੱਕ ਦੂਜੇ ਕੰਨੀ ਕਰਦੇ ਕਰਨ, ਮੇਰਾ ਮੁੰਡਾ ਮੇਰੇ ਨਾਲ, ਮੇਰੇ ਪਾਟੇ ਜਿਹੇ ਕੱਪੜੇ ਵੀ ਪਾਏ, ਕਹਿੰਦਾ ਮੇਰੇ ਪਾਪੇ ਨੇ ਕਰਾਇਆ। ਮੈਂ ਪੜ੍ਹ ਕੇ ਸੁਣਾਇਆ, ਫਿਰ ਬਾਪੂ ਨੇ ਚਾਹ ਪਿਲਾਈ ਸੀ ਦੇ।
ਅੱਛਾ।
ਅੱਛਾ ਜੀ, ਆ ਥੋੜ੍ਹਾ ਜਿਹਾ ਪੜ੍ਹ ਕੇ ਸੁਣਾ ਦਿਓ ਜੀ, ਮਾੜਾ ਮਾੜਾ ਉੱਚੀ ਬੋਲੋ, ਦੋ ਚਾਰ ਲਾਈਨਾਂ। ਬਾਹਲੇ ਬੰਦੇ ਐਂ ਕਹਿੰਦੇ ਵਿਊ ਲੈਣ ਦੇ ਮਾਰੇ ਨੇ ਪਾਤੀ ਵੀ ਆਹ ਊਂ ਹੀ ਛੱਡੀ ਜਾਂਦੇ ਆ।
ਮਦਰ ਕੋਲਡ ਸ਼ੇਡ ਜਾਂ ਸ਼ੈਡੋਜ਼, ਮਾਵਾਂ ਠੰਡੀਆਂ ਛਾਵਾਂ। The mother is the shadow of paradise. ਮਾਂ ਇੱਕ ਬੈਕੁੰਠ ਦੀ ਛਾਂ ਹੈ ਜਾਂ ਮਾਂ ਇੱਕ ਪੈਰਾਡਾਈਸ ਬੈਕੁੰਠ ਹੁੰਦਾ ਹੈਗਾ, ਜਿਸ ਨੂੰ ਸੁਰਗ ਕਹਿ ਦਿੰਦੇ ਆ।
ਹੂੰ
This is a child sweet shade. ਇਹ ਇੱਕ ਠੰਡੀ ਮਿੱਠੀ ਛਾਂ ਹੈ। As much as write about this, so much less. ਇਸ ਦੇ ਬਾਰੇ ਜਿੰਨਾ ਲਿਖਿਆ ਜਾਵੇ ਓਨਾ ਥੋੜ੍ਹਾ ਹੈ।
ਹੂੰ
It is no tape of saying that mothers are really shadows of child. ਇਹ ਜਾਣਨ ਵਿੱਚ ਕੋਈ ਉਹ ਨਹੀਂ, ਕੋਈ ਤਸੱਲੀ ਨਹੀਂ ਹੋਵੇ ਕਿ ਮਾਵਾਂ ਠੰਡੀਆਂ ਅਸਲ ਵਿੱਚ ਹੀ ਠੰਡੀਆਂ ਛਾਵਾਂ ਹੁੰਦੀਆਂ ਹਨ।
ਹੂੰ
Anybody say truth that, ਹਰ ਕੋਈ ਸੱਚ ਕਹਿੰਦਾ ਹੈ, that mother is the second face of the God, ਕਿ ਮਾਂ ਪਰਮਾਤਮਾ ਦਾ ਦੂਜਾ ਰੂਪ ਹੈ।
ਹੂੰ
First God and second mother who understand our pains. ਪਹਿਲੀ ਮਾਤਾ ਅਤੇ ਦੂਜਾ ਪਰਮਾਤਮਾ ਹੈ, ਪਹਿਲਾ ਖੁਦਾ ਅਤੇ ਦੂਜੀ ਮਾਤਾ ਹੈ ਜੋ ਮਨੁੱਖ ਦੇ ਦੁੱਖ ਦਰਦ ਨੂੰ ਪਛਾਣਦੇ ਹਨ।
ਹੂੰ
So we can them of our heart. So ਅਸੀਂ ਉਹਨਾਂ ਨੂੰ ਆਪਣੇ ਦਿਲੋਂ ਭਾਵ ਨਾਲ ਮੰਨਦੇ ਹਾਂ। The mother is the first teacher of the child. ਮਾਂ ਬੱਚੇ ਦੀ ਪਹਿਲੀ ਅਧਿਆਪਕ ਹੁੰਦੀ ਹੈ।